ਮੰਨ ਲਓ ਮੈਂ, ਤੁਸੀਂ ਤੇ ਆਫਿਸ ਦੇ ਇੱਕ ਦੋ ਜਾਣੇ ਹੋਰ ਰਲ- ਰਲ ਕੇ ਆਪਾਂ ਲਾਟਰੀ ਪਾ ਲਈਏ ਤੇ ਜਿਹੜੀ ਤੁਹਾਡੇ ਨਾਂ ਵਾਲੀ ਉਹ ਨਿਕਲ ਆਵੇ ਤੇ ਕੀ ਕਰੋਗੇ ਤੁਸੀਂ?
ਹੂੰ ਮੈਂ ਕਿਉਂ ਦੇਵਾਂਗਾ ਤੁਹਾਨੂੰ? ਮੈਂ ਉਹ
ਇਦਾਂ ਇੱਕ ਪੰਜਾਬੀ ਨੇ ਵੀ ਕੀਤਾ ਤੇ ਉੱਥੇ ਪਵਾੜਾ ਬੜਾ ਪੈ ਗਿਆ, ਸਾਂਝੀਆਂ ਮੀਂਝੀਆਂ ਲਾਟਰੀਆਂ ਪਾ ਲੀਆਂ ਤੇ ਨਿਕਲ ਆਈ ਜਿਹਦੀ, ਤੇ ਮੁੜ ਕੇ ਪੰਗਾ ਬੜਾ ਪੈ ਗਿਆ।
ਹੂੰ
ਉਹ ਕੀ ਡਿਟੇਲ?
ਉਹ ਇਸ ਤਰ੍ਹਾਂ ਹੈ ਜੀ ਕਿ ਅ, ਸਰੀ ਦੀ ਖਬਰ ਹੈ ਉਹ। ਅ, ਪੰਜਾਬੀ ਭਾਈਚਾਰੇ ਦੇ ਅ, ਸਾਰੇ ਕਾਮੇ ਨੇ, ਇੱਕ ਜਗ੍ਹਾ ਕੰਮ ਕਰਦੇ ਨੇ ਤੇ ਉੱਥੇ ਉਹਨਾਂ ਦੇ ਵਿੱਚ ਮਨਦੀਪ ਸਿੰਘ ਮਾਨ ਨਾਂ ਦੇ ਵਿਅਕਤੀ ਨੇ ਦੋ ਮਿਲੀਅਨ ਡਾਲਰ ਦੀ ਲਾਟਰੀ ਜਿੱਤੀ ਤੇ ਉਹਦੇ ਨਾਲ ਜਿਹੜੇ ਕੰਮ ਕਰਦੇ ਸੀ ਉਹਨਾਂ ਨੇ ਕੇਸ ਕਰ ਦਿੱਤਾ ਕੋਰਟ ਦੇ ਵਿੱਚ। ਕੋ ਵਰਕਰ ਜਿਹੜੇ ਹਨਗੇ, ਜਿਨ੍ਹਾਂ ਵਿੱਚ ਬਲਵਿੰਦਰ ਕੌਰ ਨਾਗਰਾ, ਸੁਖਜਿੰਦਰ ਸਿੰਘ ਸਿੱਧੂ, ਬਿਨੇਪਾਲ ਸਿੰਘ ਸੰਘੇੜਾ, ਜੀਵਨ ਪ੍ਰਧਾਨ, ਇਹ ਸਾਰਿਆਂ ਨੇ ਜਿਹੜਾ ਸੀ ਫਰੇਟ ਕੰਪਨੀ ਲਈ ਕੰਮ ਕਰਦੇ ਸੀ ਤੇ ਉਹਨਾਂ ਨੇ ਕਹਿ ਦਿੱਤਾ ਕਿ ਇਹ ਮ- ਜਿਹੜਾ ਇਹ ਪੈਸਾ ਭਾਈ ਇਨਾਮ ਸਾਡਾ ਸਾਂਝਾ ਆ, ਤੁਸੀਂ ਇਕੱਲਿਆਂ ਨੇ ਨਹੀਂ ਜਿੱਤਿਆ। ਕੋਰਟ 'ਚ ਕੇਸ ਹੋ ਗਿਆ, ਪਰ ਕੋਰਟ ਨੇ ਜਿਹੜਾ ਸੀ ਉਹ ਫੈਸਲਾ ਜਿਸ ਵਿਅਕਤੀ ਦੇ ਕੋਲ ਲੋਟਰੀ ਦੀ ਟਿਕਟ ਸੀ ਉਹਦੇ ਹੱਕ ਵਿੱਚ ਸੁਣਾ ਦਿੱਤਾ। ਉਹਨਾਂ ਨੇ ਕੋਰਟ ਨੇ ਇਹ ਕਿਹਾ ਕਿ ਇਹਨਾਂ ਨੇ ਕੋਈ ਐਡਹੌਕ ਜਿਹਾ ਬੇਸਿਸ ਤੇ ਗੱਲ ਕੱਚੀ ਪੱਕੀ ਜਿਹੀ ਆਪਸ ਵਿੱਚ ਕੀਤੀ ਹੋਈ ਸੀ, ਕੋਈ ਰਿਟਨ ਐਗਰੀਮੈਂਟ ਕੋਈ ਕੁਛ ਨਹੀਂ ਸੀ ਤੇ ਇਹਦੇ ਮੁਤਾਬਕ ਜਿੰਨੀਆਂ ਚੀਜ਼ਾਂ ਸਾਡੇ ਸਾਹਮਣੇ ਆਉਂਦੀਆਂ ਨੇ, ਇਹਨਾਂ ਨੇ ਹੋਰ ਕੋਈ ਰਿਟਨ ਐਗਰੀਮੈਂਟ ਨਹੀਂ ਕੀਤਾ, ਸਿਰਫ WhatsApp group ਬਣਾਇਆ ਹੋਇਆ ਸੀ। ਕਦੇ ਟਿਕਟਾਂ ਲੈਣ ਕੋਈ ਜਾਂਦਾ ਸੀ, ਕਦੇ ਕੋਈ ਜਾਂਦਾ ਸੀ ਤੇ ਕਦੇ ਕੋਈ ਹੋਰ ਹੀ ਤੀਜਾ ਬੰਦਾ ਜਾਂਦਾ ਸੀ। ਇਸ ਕਰਕੇ ਕੋਈ ਉਹਦੇ ਵਿੱਚ ਕੋਈ ਅਹ, ਕੋਈ ਕੰਟੀਨਿਊਟੀ ਅਸੀਂ ਦੇਖੀ ਨਹੀਂ ਤੇ ਇਹ ਜਦੋਂ ਟਿਕਟਾਂ ਖਰੀਦਣੀਆਂ ਸੀ ਇਹ ਵੀ ਕੋਈ ਨਹੀਂ ਸੀ ਕਿ ਕਿੰਨੇ ਖਰੀਦਣੀਆਂ ਤੇ ਕਦੀ ਕੋਈ ਜਾਂਦਾ ਸੀ। ਤੇ ਇਹ ਤੋਂ ਬਾਅਦ ਫਿਰ ਇਹ ਜਿਹੜਾ ਰੌਲਾ ਪਿਆ ਇਹ ਜਾਇਜ਼ ਨਹੀਂ ਤੇ ਜਿਸ ਵਿਅਕਤੀ ਕੋਲ ਇਸ ਵੇਲੇ ਵਿਨਿੰਗ ਹੈਗੀ ਹੈ ਤੇ ਉਹ ਹੀ ਮਾਲਕ ਹੈ। ਤੇ ਲੋਟਰੀ ਦਾ ਗਰੁੱਪ ਜਿਹੜਾ ਸੀ ਆਮ ਤੌਰ ਤੇ ਇਸ ਤਰ੍ਹਾਂ ਨਹੀਂ ਬਣਾਇਆ ਜਾਂਦਾ ਜਿਸ ਤਰ੍ਹਾਂ ਇਹਨਾਂ ਨੇ ਬਣਾਇਆ ਸੀ, ਪਰ ਜੱਜ ਨੇ ਇਹ ਜਿਹੜੀ ਗੱਲ ਮੰਨੀ ਨਹੀਂ, ਜੋ ਜੋ ਸ਼ਿਕਾਇਤ ਹੋਈ ਸੀ ਕਿ ਬਾਕੀ ਵੀ ਹੱਕਦਾਰ ਹੈਗੇ ਨੇ। ਸੋ ਗਰੁੱਪ ਦੇ ਤੌਰ ਤੇ ਜਦੋਂ ਟਿਕਟਾਂ ਖਰੀਦਣੀਆਂ ਹੋਣ ਤਾਂ ਸ਼ਾਇਦ ਮੇਰਾ ਖਿਆਲ ਹੈ ਕਿ ਕੋਈ ਨਿਯਮ ਵਗੈਰਾ ਜਿਹੜੇ ਹੋਣਗੇ ਨੇ ਤੇ ਉਹਨਾਂ ਨੂੰ ਫੋਲੋ ਕਰਨਾ ਪਏਗਾ। ਫੋਟੋਆਂ ਵਗੈਰਾ, ਚੈਟ ਦੇ ਕੁਝ ਜਿਹੜੇ ਸੀ ਫੋ- ਉਹ ਜਿਹੜੇ ਸੀ ਉਹ ਉਹ ਮੈਸੇਜ ਸਾਂਝੇ ਕੀਤੇ ਹੋਏ, ਉਹਨਾਂ ਨੂੰ ਅਦਾਲਤ ਨੇ ਮੰਨਿਆ ਨਹੀਂ ਹੈ ਤੇ ਕੋਈ ਰਿਟਨ ਐਗਰੀਮੈਂਟ ਨਹੀਂ ਹੈ, ਕੋਈ ਰਿਕਾਰਡ ਨਹੀਂ ਰੱਖਿਆ ਤੇ ਇਹ ਇਸ ਤੋਂ ਇਲਾਵਾ ਕੁਝ ਨਹੀਂ। ਤੇ ਅਸੀਂ ਅਦਾਲਤ ਕਹਿੰਦੀ ਕਿ ਅਸੀਂ ਕੁਝ ਨਹੀਂ ਕਰ ਸਕਦੇ। ਜਿਹਨੇ ਦੋ ਮਿਲੀਅਨ ਜਿੱਤਿਆ ਇਹ ਉਸੇ ਦਾ।
ਹੂੰ।